ਕਿੰਸਾ ਵੀ ਗਿਆਨੀ ਕੁਲਦੀਪ ਸਿੰਘ ਗੜਕਾਜ ਸਿੰਘ ਜੀ ਜਥੇਦਾਰ શ્રી ਅਕਾਲਤਾ ਸਾਹਿਬ ਆਜੀ ਦਾ ਬਹੁਤ ਬਹੁਤ ਧੰਨਵਾਦ ਅੱਜ ਤੁਸੀਂ ਇੱਕ ਇਤਿਹਾਸਿਕ ਫੈਸਲਾ ਲਿਆ ਦਾਸ ਵੱਲੋਂ ਤੁਸੀਂ ਮੈਨੂੰ ਬਿਨਾ ਤਾਲਬ ਕੀਤੇ ਬਿਨਾ ਸੱਦੇ ਬਿਨਾ ਨੋਟਿਸ ਦਿੱਤੇ ਇਹਨਾਂ ਮਾਲਾ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਿਤਾ ਮੈਂ ਗਾਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ ਮੈਂ ਬਾਣੇ ਪਾਏ ਨੇ ਰੰਗ ਸਵੰਨੇ ਪਾਏ ਨੇ ਕੋਈ ਮੈਂ ਪਾਪ ਨਹੀਂ ਕੀਤਾ ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਲਟ ਪਾਉਂਦੀਆਂ ਨੇ ਜੇ ਮੈਂ ਚੋਲੇ ਰੰਗ ਬਰੰਗੇ ਪਾਇਤਾ ਕੋਈ ਮੈਂ ਪਾਪ ਨਹੀਂ ਕੀਤਾ ਕੋਈ ਮੈਂ ਧਰਮ ਨੂੰ ਟਾ ਨਹੀਂ ਲਾਈ ਦੂਜੀ ਗੱਲ 나ਹੀਂ ਮੈਂ ਚੋਰੀ ਕੀਤੀ 나ਹੀਂ ਮੈਂ ਡਾਕਾ ਮਾਰਿਆ 나ਹੀਂ ਮੈਂ ਖਾਲਸਾਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਰਾਇਆ 나ਹੀਂ ਮੈਂ ਪਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ ਮੈਂ ਕੀਤਾ ਕੀ ਆ ਮੈਸਲਪਰ ਆਮ ਮੰਦਰ ਜਾ ਕੇ ਉੱਥੇ ਲੰਗਰ ਲਗਾਇਆ ਉੱਥੇ ਸਿੱਖੀ ਦੀ ਗੱਲ ਕੀਤੀ ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦ੍ਰ ਰਖਸ਼ ਦੀਆਂ ਮਾਲਾ ਪਾਈਆਂ ਉਹ ਰੁਦ੍ਰ ਰਖਸ਼ ਦੀਆਂ ਮਾਲਾ ਤਾਂ ਮੈਂ ਸਿੰਘ ਸਾਵਾ ਨੂੰ ਨਿਹੰਗ ਸਿੰਘਾਂ ਨੂੰ ਜਥੇਦਾਰਾਂ ਨੂੰ ਸਾਰੇ ਨੂੰ ਪੁਆਈਆਂ ਤੀਸਰਾ ਮੇਰਾ ਗੁਨਾਹ ਕੀ ਆ ਮੈਂ ਤਿਲਕ ਲਾਣਾ ਲਾਣਾ ਹਮੇਸ਼ਾ ਲਗਾਉਂਦਾ ਰਹੂੰਗਾ ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੋਸ਼ ਕਰਿਆ ਕਿਦੇ ਦਵਾ ਥਲੇ ਕਰਿਆ ਪੂਰੀ ਦੁਨੀਆ ਜਾਣਦੀ ਆ ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸ ਸੀ ਬੀ ਸੀ ਸਮਾਦੀ ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦੋ ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦੋ ਜਿਹੜੇ ਕਾਰ ਪੇਂਟਰ ਨੇ ਬੈਲਡਰ ਨੇ ਰਾਜ ਮਿਸਤਰੀ ਨੇ ਮਜ਼ਦੂਰ ਨੇ ਇਲੈਕਟ੍ਰੀਸ਼ੀਅਨ ਨੇ ਜਿਹੜੇ ਬੱਖ-ਬੱਖ ਸਾਡੇ ਸਮਾਜ ਦੇ ਐਸੀਬੀਸੀ ਸਿੱਖ ਨੇ ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ ਅੱਜ ਫੇਰ ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ ਕਿਉਂ ਇਹਨਾਂ ਵਿਤਕਰਿਆਂ ਕਰਕੇ ਮਾਜੇ ਦੇ ਵਿੱਚ 90% ਜਿਹੜੇ ਐਸੀਬੀਸੀ ਸਮਾਜ ਹੈ ਉਹ ਸਾਡਾ ਧਰਮ ਛੱਡ ਚੁੱਕਿਆ ਉਹ ਕ੍ਰਿਸ਼ਚਨ ਹੋ ਚੁੱਕਿਆ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ ਤੁਹਾਨੂੰ ਦੱਸਣਾ ਪਊਗਾ ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤਨ ਬਹਿਰੂਪੀਆ ਕਿਆ ਇਹ ਰੋਧਰਾਖਸ਼ ਦੀਆਂ ਮਾਲਾਂ ਕਰਕੇ ਕੀ ਮਾਜੇ ਦੇ ਵਿੱਚ ਐਸੀਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ ਉਹ ਵੀ ਵੰਡੇ ਜਾ ਸਕਦੇ ਨੇ ਲੇਕਿਨ ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ ਲੇਕਿਨ ਯਾਨੀ ਹਰਪ੍ਰੀਤ ਸਿੰਘ ਬਾਰੇ ਕਿੰਨਾ ਕੂੜ ਪਚਾਰ ਹੋਇਆ ਤੁਹਾਡੇ ਇੱਕ ਸ਼ਬਦ ਨਿਕਲੇ ਉਹ ਆਪਣੀਆਂ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਕਿਸੇ ਜਨ ਲੈ ਕੇ ਜਾਂਦਾ ਦੇ ਕੋ ਪ੍ਰੂਫ ਦੇਤੇ ਤੁਹਾਤੇ ਫੇਰ ਇੱਕ ਸ਼ਬਦ ਨਿਕਲਿਆ ਵੱਖ-ਵੱਖ ਕਿੰਨੇ ਸਾਡੇ ਇੱਥੇ ਲੋਕ ਜਿਹੜੇ ਅਖਬਾਰਾਂ 'ਤ ਬੈਠ ਕੇ ਜਿਹੜੇ ਸਮਾਨ ਬਣ ਪੈਰਾਚਕੂੰ ਤੂੰ ਪਾਤੇ ਤੇਰੇ ਉਹਨਾਂ ਨੂੰ ਗੱਲ ਨਾਲ ਲਾ ਰਿਹਾ ਤ्वाਤੇ ਇੱਕ ਸ਼ਬਦ ਨਿਕਲੇ ਆ ਕਿੰਨੀ ਵਾਰ ਮੈਂ ਕਹਾ ਕਿੰਨੇ ਜਿਹੜੇ ਸਮਾਜ ਦੇ ਵਿੱਚ ਅੱਜ ਧਰ ਪਰਬਤਨ ਦਾ ਹੋ ਗਿਆ ਉਹਨਾਂ ਨੂੰ ਅੱਜ ਗੱਲ ਨਾਲ ਲਿਆ ਕੇ ਸਿੰਮਤਨੀ ਦੇ ਦੇਣੀ ਸੀ ਨਹੀਂ ਗਿਆ ਡੇਰਾਵਾਦ ਦੇ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਅੱਜ ਸਮਾਜ ਦੇ ਵਿੱਚ તોડਣ ਦੀ ਗੱਲ ਕਰਨੀ ਸੀ ਕਿ ਤੋੜਣ ਦੀ ਗੱਲ ਕਰਨੀ ਸੀ ਹਰਜੀਤ ਸਿੰਘ ਨੇ ਕਿਸੇ ਦਾ ਪੁੱਤ ਨਹੀਂ ਮરાਇਆ ਹਰਜੀਤ ਸਿੰਘ ਨੇ ਕਿਸੇ ਗੁਰਦੁਆਰਾ حضرت ਟੈਕਨੀਕ ਕਰਾਇਆ ਹਰਜੀਤ ਸਿੰਘ ਨੇ ਕਿਤੇ ਦੰਗੇ ਨਹੀਂ ਕਰਾਏ ਹਰਜੀਤ ਨੇ ਕੋਈ ਚੋਰੀ ਨਹੀਂ કરી ਕੋਈ ਗੋਲਕ ਨਹੀਂ ਮੈਂ ਕਿਸੇ ਗੋਲਕ ਤੋਂ ਤਨਖਾਹ ਨਹੀਂ ਲਈ ਲੇਕਿਨ ਤੁਸੀਂ ਕਿਸੇ ਪਾਸੇ ਨੂੰ ਆਰ ਮੈਨੂੰ ਪਤਾ ਹੈ ਸਾ ਸਮਝਦਾਰ ਹੂੰ ਤੁਸੀਂ ਨੀਤਕਾ ਫੈਸਲੇ ਬਾਰੇ ਟਟ ਟੇ ਡੰਗ ਲੰਨੰਦੇ ਨਹੀਂ ਵਿੱਚ ਮੈਂ ਬਿਲਕੁਲ ਸਤਿ ਸਤਰਾ ਮੈਂ ਆਸਤਰੀ ਸੰਤ ਦਾ ਖਤ ਤਾ ਲਿਆ ਮੈਂ ਉਹ ਸਿੱਖਾਂ ਜਿਨੇ ਸਿੱਖ ਤੇ ਸਨਾਤਨ ਨੂੰ ਜੋੜਨ ਦੀ ਗੱਲ ਕਰੀ ਆ ਮੈਂ ਉਹ ਸਿੱਖਾਂ ਜਿਹੜਾ ਪੰਜ ਕਾਰਨੀ ਮੈਂ ਉਹ ਸਿੱਖਾਂ ਜਿਨੇ ਪੂਰੇ ਭਾਰਤ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ ਲੇਕਿਨ ਮੈਂ ਤੁਹਾਨੂੰ ਮਸ਼ਕਰੀ ਨਹੀਂ ਲਾਏ ਤੁਹਾਡੇ ਪੈਰੀ ਹੱਥ ਨਹੀਂ ਲਾਏ ਮੈਂ ਤੁਹਾਡੇ ਕੋ ਝੁਕਿਆ ਨਹੀਂ ਤੁਹਾਤੇ ਮੰਗਿਆ ਨਹੀਂ ਤਾਂ ਤੁਹਾਨੂੰ ਤਕਲੀਫ ਹੋਈ ਹੈ ਤੁਹਾਨੂੰ ਇੱਕ ਗੱਲ ਦੀ ਹੋ ਤਕਲੀਫ ਹੋਈ ਹੋਗੀ ਕਾਰਨ ਕੀ ਹੈ ਪਿਛਲੇ ਦਿਨੀ ਮੈਂ ਬੱਲਾ ਗਿਆ ਸੀ ਸੰਤ ਮਹਾਰਾਜ ਨਰਾਇਣਦਾਸ ਮਹਾਰਾਜੀ ਕੋਲ ਤੁਹਾਨੂੰ ਭਗਤ ਰਵਦਾਸ ਦੇ ਉਸ ਸਮਾਜ ਦੀ ਤਕਲੀਫ ਹੋਈ ਹੋਗੀ ਤੁਹਾਨੂੰ ਡੇਰਾ ਮੁਖੀ ਦੇ ਜਾਣ ਦੀ ਹੋਈ ਹੋਗੀ ਤਾਨੂੰ ਵੱਖ-ਵੱਖ ਸੰਪਰਦਾਂ ਵਿੱਚ ਮੇਰੇ ਵਿਚਨ ਦੀ ਤਕਰੀਬ ਹੋਈ ਹੋਗੀ ਮੈਂ ਜੋੜੂਗਾ ਤੋੜੂਗਾ ਨਹੀਂ ਲੇਕਿਨ ਤੁਸੀਂ ਮੈਨੂੰ ਇੱਕ ਪਾਰਤੀ ਤਿਤ ਨੂੰ ਖੁਸ਼ ਕਰਨ ਵਾਸਤੇ ਇਹ ਸਿਆਸੀ ਜੋ ਬਿਆਨ ਦਿੱਤਾ ਹੈ ਕਿੰਨੇ ਲੋਕ ਨੇ ਪੰਜਾਬ ਦੇ ਧੀਆਂ ਨੂੰ ਨਚਾਉਂਦੇ ਨੇ ਕਿੰਨੇ ਲੋਕ ਨੇ ਜਿਹੜੇ ਅੱਜ ਕਬਰਾਂ ਤੇ ਜਾਂਦੇ ਨੇ ਕਿੰਨੇ ਲੋਕ ਨੇ ਜਿਹੜੇ ਅੱਜ ਚਰਚ ਬਣਾ ਬੈਠ ਕੇ ਨੇ ਮੈਂ ਕਿਸੇ ਧਰਮ ਦੀ ਨਹੀਂ ਗੱਲ ਕਰਦਾ ਆਪਣੇ ਸਮਾਜ ਦੀ ਗੱਲ ਕਰ ਲੇਕਿਨ ਤੁਹਾਨੂੰ ਜੇ ਇਹਨਾਂ ਗੱਲਾਂ ਦੀ ਤਕਲੀਫ ਹੈ ਤੁਸੀਂ ਜੇ ਕਿਸੇ ਨੂੰ ਆਪਣੇ ਖੁਸ਼ ਕਰਨਾ ਹੈ ਤੁਸੀਂ ਕਿਸੇ ਸਮਾਜ ਨੂੰ ਖੁਸ਼ ਕਰਨਾ ਤੁਹਾਨੂੰ ਮੁਬਾਰਕ ਹੈ ਲੇਕਿਨ ਸੱਚ ਦੀ ਆਵਾਜ਼ ਨੂੰ ਮੈਂ ਬਲੰਦ ਕਰੂੰਗਾ ਮੈਨੂੰ ਤੁਸੀਂ ਕਿੱਡੇ ਵੱਡੇ ਫੈਸਲੇ ਲੈ ਲਓ ਮੈਨੂੰ ਕੋਈ ਪਰਵਾਹ ਨਹੀਂ ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਬੱਚਾ ਹਾਂ ਮੈਂ ਕਿਸੇ ਤਨਖਾਈਏ ਕਿਸੇ ਪਾਰਟੀ ਕੁਲ ਇੰਪਲਾਈ ਦਾ ਬੱਚਾ ਨਹੀਂ ਹਾਂ ਤੁਸੀਂ ਗਵਰਨਮੈਂਟ EMPLOYEES ਕਿਹਦੇ EMPLOYEES ਐਜੀਪੀਸੀ ਦੇ ਮਿੰਟ ਵਿੱਚ ਬਦਲੇ ਜਾਂਦੇ ਨੇ ਮਿੰਟ ਵਿੱਚ ਲਾਏ ਜਾਂਦੇ ਨੇ ਪੂਰੀ ਕਾਮ ਪਿੱਛੇ 4 ਮਹੀਨੇ ਨਹੀਂ 2 ਸਾਲ ਬਰਾਨ ਹੋਈ ਆ ਮੈਂ ਇਹੀ ਕਹਾਂਗਾ ਜਿਹੇ ਫੈਸਲੇ ਐਸਈਬੀਸੀ ਸਮਾਜ ਨੂੰ ਨੀਚਾ ਦਿਖਾਉਣ ਦੱਬਣ ਵਾਸਤੇ ਲਏ ਗਏ ਨੇ ਤੁਸੀਂ ਉਹ ਧੱਕਾ ਕੀਤਾ ਮੇਰੇ ਨਾਲ ਮੈਂ ਕਹਾਂਗਾ ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਸਮਾਂ ਦੇ ਰਿਹਾ ਤੁਸੀਂ ਉਤੇ ਡਰ ਕੇ ਫੈਸਲੇ ਲੋ ਤੁਸੀਂ ਗਰੀਬਾਂ ਦੀ ਬਾਹ ਫਾਇਆ ਫੜਨੀ ਸੀ ਤੁਸੀਂ ਗਰੀਬਾਂ ਦੀ ਆਵਾਜ਼ ਚੱਕਣ ਦੀ ਬੰਦ ਕਰ ਰਹੇ ਹੋ ਮਾਫ ਕਰਨ ਬੈਠ ਕੇ ਅਜਿਹੇ ਸ਼ਬਦ ਤੁਹਾਡੇ ਨਹੀਂ ਪਸੰਦ ਤੁਸੀਂ ਕਹ ਤਾ ਤੁਸੀਂ ਮੰਦਰਾਂ ਚ ਨਹੀਂ ਜਾਓਗੇ ਕਿਹਾ ਤੁਸੀਂ ਤੁਸੀਂ ਪੰਡਤਾਂ ਦੀ ਗੋਲਕ ਨਹੀਂ ਲੈ ਰਹੇ ਅੱਜ ਗੋਲਕ ਦੇ ਵਿੱਚ ਜਿੰਨੇ ਸਨਾਤਨੀ Hindu ਪੈਸੇ ਪਾਉਂਦੇ ਨੇ ਉਹਨੇ ਸਿੱਖ ਨਹੀਂ ਪਾਉਂਦੇ ਕਿ ਆ ਉਹਨਾਂ ਤੇ ਤੁਹਾਨੂੰ ਕੋਈ ਤਕਰੀਬ ਨਹੀਂ ਸ਼ਰਾਬੀਆਂ ਦੇ ਪੈਂਦੇ ਨੇ ਚੋਰਾਂ ਦੇ ਪੈਂਦੇ ਨੇ ਡਾਕੂਆਂ ਦੇ ਪੈਂਦੇ ਨੇ ਕਲਾਕਾਰਾਂ ਦੇ ਪੈਂਦੇ ਨੇ ਉਹ ਅਸੀਂ ਤਾਂ ਦਸਾਂ ਨਾਉਂਦੀ ਕਿਰਤ ਕਰਕੇ ਸੇਵਾ ਕਰਦੇ ਰਹੇ ਆ ਕਿਤੇ ਚਮਕੌਰ ਸਭ ਜਾ ਕੇ ਪੁੱਛ ਕੇ ਦੇਖਿਓ ਮੈਨੂੰ ਬੜਾ ਦੁੱਖ ਹੋਇਆ ਕਿ ਤੁਸੀਂ ਉਸ ਪੋਸਟ ਨੂੰ ਉਸ ਸਤਕਾਰਯੋਗ ਗੱਦੀ ਨੂੰ ਅੱਜ ਫੇਰ ਟਾਲ ਲਈ ਆ ਮਾਫਕਾਨਾ ਸਿੰਘ ਸਾਹਿਬ ਤੁਸੀਂ ਇੱਕ ਜਮਾਤ ਨੂੰ ਖੁਸ਼ ਕਰਿਆ ਤੁਸੀਂ ਮਿਹਨਤ ਧੱਕਾ ਕੀਤਾ ਮੈਨੂੰ ਇੱਕ ਨੋਟਿਸ ਨਹੀਂ ਕਰਿਆ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਮਜਲੂਮਾਂ ਦੀ ਹਿੰਦੁਸਤਾਨ ਦੀ ਰਾਸ਼ਟਰ ਦੀ ਖਾਲਿਸਤਾਨ ਅੰਗੇਸ਼ਟ ਇੱਕ ਹੋਰ ਕਹਿਣਾ ਫੈਸਲੇ ਲੈਣਾ ਪੰਨੂ ਦੇ ਅੰਗੇਸ਼ਟ ਲੋ ਉਹਨਾਂ ਲੋਕਾਂ ਦੇ ਅੰਗੇਸ਼ਟ ਲੋ ਜਿਹੜੇ ਤਿਰੰਗੇ ਦਾ ਨੁਕਸਾਨ ਕਰਦੇ ਨੇ ਉਹਨਾਂ ਦਾ ਲੋ ਜਿਹੜੇ ਤਿਰੰਗੇ ਨੂੰ ਪਾੜਦੇ ਨੇ ਉਹਨਾਂ ਦੇ ਬਰਖਲਾਪ ਜਾਓ ਜਿਹੜੇ ਨਸ਼ੇ ਦੇ ਤਸਕਰ ਨੇ ਮੇਰੇ ਖਿਲਾਫ ਤੈਨੂੰ ਬੋਲਣ ਦੀ ਇਹ ਲੋੜ ਪੈਗੀ ਕਿ ਇੱਕ ਸਿੰਘ ਸਾਹਿਬ ਨੂੰ ਹਰਜੀਤ ਸਿੰਘ ਦੀ ਛੋਟੇ ਜੇ ਨਿਮਾਣੇ ਬੰਦੇ ਦੀ ਗੱਲ ਕਿਤੇ ਨਾ ਕਿਤੇ ਤੁਹਾਨੂੰ ਡਰ ਬੈਠ ਗਿਆ ਕਿਉਂਕਿ ਇਹ ਵਿਅਕਤੀ ਇਹ ਹਰਜੀਤ ਸਿੰਘ ਇੱਕ ਦਿਨ ਕੌਮ ਦੀ ਨੁਮਾਇੰਦਗੀ ਉਸ ਡਬਲੇ ਕੁਚਲੇ ਲੋਕਾਂ ਦੀ ਨੁਮਾਇੰਦਗੀ ਕਰੂੰਗਾ ਇਹ ਤੁਸੀਂ ਅੱਜ ਮੈਨੂੰ ਵੱਡਾ ਕੀਤਾ ਮੈਨੂੰ ਛੋਟਾ ਨਹੀਂ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ